ਦਲਜੀਤ ਸਿੰਘ ਜੀ, ਜੇ ਗੱਲ ਕਰੀਏ ਜੀਓਪੋਲਿਟਿਕਸ ਦੀ, ਇੰਟਰਨੈਸ਼ਨਲ ਅਫੇਅਰਸ ਦੀ, ਤਾਂ ਬਹੁਤ ਹੀ ਗੰਭੀਰ ਮਾਮਲਾ ਜੋ ਨਿਕਲ ਕੇ ਸਾਹਮਣੇ ਆਇਆ ਹੈ। ਗੱਲ ਕਰੀਏ ਲਿਬਨਾਨ ਦੇ ਜੋ ਇੱਕ ਮਿਲੀਟੈਂਟ ਗਰੁੱਪ ਹੈ ਹਿਜ਼ਬੁੱਲਾ, ਉਹਨਾਂ ਦੇ 4000 ਕਹਿ ਲਓ ਕਿ ਬੰਦਿਆਂ ਦੇ ਜੇਬਾਂ ਦੇ ਵਿੱਚ ਪਏ ਹੋਏ ਪੇਜਰਸ ਬਲਾਸਟ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਿਸੇ ਦੇ ਹੱਥ ਪੈਰ ਉੱਡ ਜਾਂਦੇ ਨੇ, ਕਿਸੇ ਦੀਆਂ ਅੱਖਾਂ ਉੱਡ ਜਾਂਦੀਆਂ ਨੇ, ਸਰੀਰ ਦਾ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਕਾਫੀ ਵੱਡਾ ਨੁਕਸਾਨ ਹੋਇਆ। ਪੂਰੀ ਦੁਨੀਆ ਵਿੱਚ ਸਵਾਲ ਹੈ ਕਿ ਇਸ ਸਾਰੀ ਘਟਨਾ ਦੇ ਪਿੱਛੇ ਕੌਣ ਹੈ? ਕੋਈ ਅਮਰੀਕਾ ਨੂੰ ਦੋਸ਼ੀ ਮੰਨ ਰਿਹਾ ਹੈ, ਕੋਈ ਕਿਸੇ ਹੋਰ ਦੁਸ਼ਮਣ ਨੂੰ ਉਹਨਾਂ ਦੁਸ਼ਮਣ ਮੰਨ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕੀ ਹੋਇਆ ਸਾਰੀ ਘਟਨਾ ਬਾਰੇ ਕਿ 4000 ਕਹਿ ਲਓ ਕਿ ਜੋ ਲੋਕ ਨੇ ਉਹਨਾਂ ਦੀ ਜੇਬਾਂ ਵਿੱਚ ਪਏ ਹੋਏ ਜੋ ਪੇਜਰ ਨੇ ਉਹ ਬਲਾਸਟ ਹੋ ਜਾਂਦੇ ਨੇ? ਜੀ।
ਦੇਖੋ, ਦੁਨੀਆ ਦੇ ਵਿੱਚ ਬਹੁਤ ਟੈਕਨੋਲੋਜੀ ਜਿਹੜੀ ਹੈ ਉਹ ਅੱਜ ਆ ਚੁੱਕੀ ਹੈ ਤੇ ਉਹ ਆਪਾਂ ਜੇ ਕਹੀਏ ਵੀ ਜਿਹੜੀਆਂ ਖੁਫੀਆ ਏਜੰਸੀਆਂ ਹੁੰਦੀਆਂ ਨੇ ਵੱਖ-ਵੱਖ ਮੁਲਕਾਂ ਦੀਆਂ, ਉਹਨਾਂ ਦੇ ਕੋਲ ਹੈ ਨੇ, ਉਹ ਆਪਣੇ ਲਈ, ਆਪਣੇ ਮਫਾਦਾਂ ਦੇ ਲਈ ਉਹ ਟੈਕਨੋਲੋਜੀਜ਼ ਵਰਤਦੀਆਂ ਵੀ ਨੇ। ਪਰ ਇਹ ਆਪਣੇ ਆਪ ਦੇ ਵਿੱਚ ਹੀ ਦੁਨੀਆ ਦੀ ਇੱਕ ਅਨੋਖੀ ਘਟਨਾ ਹੋ ਕੇ ਸਾਹਮਣੇ ਆਈ ਹੈ, ਜਿਹਨੂੰ ਯਾਦ ਕੀਤਾ ਜਾਂਦਾ ਰਹੇਗਾ ਸਮੇਂ ਦਰ ਸਮੇਂ, ਤੇ ਇਹਦੇ ਪਰਿਣਾਮ, ਇਹਦੇ ਸਿੱਟੇ ਸਮੇਂ ਦੇ ਵਿੱਚ ਜਿਹੜੇ ਭੁਗਤਣੇ ਪੈਣਗੇ, ਉਹ ਵੀ ਅੱਜ ਤੋਂ ਸੋਚਾਂ ਸ਼ੁਰੂ ਹੋ ਚੁੱਕੀਆਂ ਹੋਣੀਆਂ। ਜਿਹੜੇ ਸ਼ੈਤਾਨੀ ਦਿਮਾਗ ਨੇ ਉਹ ਇਹਦੇ ਉੱਤੇ ਅੱਖ ਰੱਖ ਕੇ ਬੈਠ ਗਏ ਹੋਣੇ ਆ, ਉਹ ਸਾਰਾ ਕੁਝ ਦੇਖ ਰਹੇ ਹੋਣੇ ਆ ਕਿ ਇਹ ਹੋਇਆ ਤੇ ਅਸੀਂ ਵੀ ਕਰ ਸਕਦੇ ਹਾਂ। ਇਹ ਘਟਨਾ ਨਹੀਂ ਹੈ, ਇਹ ਇੱਕ ਆਪਾਂ ਇਹ ਕਹੀਏ ਵੀ ਭਵਿੱਖ ਦੇ ਲਈ ਵੀ ਬਹੁਤ ਵੱਡਾ ਖਤਰਾ ਜਿਹੜਾ ਹੈ ਉਹ ਆ ਗਿਆ। ਤੁਸੀਂ ਹੁਣ ਦੇਖੋ, ਤੁਸੀਂ ਗੱਲ ਕੀਤੀ ਹੈ ਹਿਜਬੁੱਲਾ ਗਰੁੱਪ ਹੈ, ਹਿਜਬੁੱਲਾ ਮਿਲੀਟੈਂਟ ਗਰੁੱਪ ਹੈ, ਜੋ ਤੁਹਾਨੂੰ ਪਤਾ ਹੋਣਾ ਹੈ ਜਿਹੜੇ ਮਿਲੀਟੈਂਟ ਗਰੁੱਪ ਦੁਨੀਆ ਦੇ ਵਿੱਚ ਕੰਮ ਕਰਦੇ ਨੇ, ਹੂਥੀ ਰੈਬਲਸ ਹੈਗੇ ਆ ਜਾਂ ਫਿਰ ਜਿਹੜੇ ਫਲਸਤੀਨ ਦੇ ਲੜਾਕੇ ਹੈਗੇ ਆ, ਉਸ ਤੋਂ ਬਾਅਦ ਤਾਲਿਬਾਨ ਕਿਸੇ ਵੇਲੇ ਲੜਦੇ ਰਹੇ ਆ, ਜਾਂ ਬਲੋਚਿਸਤਾਨ ਦੇ ਵਿੱਚ, ਕਸ਼ਮੀਰ ਦੇ ਵਿੱਚ ਮਿਲੀਟੈਂਟ ਗਰੁੱਪ ਕੰਮ ਕਰਦੇ ਆ। ਸੋ ਜਿਹੜਾ ਹਿਜਬੁੱਲਾ ਉਹ ਵੀ ਕਿਤੇ ਨਾ ਕਿਤੇ ਇਜ਼ਰਾਈਲ ਦਾ ਵਿਰੋਧੀ ਹੈ ਤੇ ਜਿਹੜੀ ਫਲਸਤੀਨ ਦੇ ਨਾਲ ਲੱਗੀ ਹੋਈ ਜੰਗ ਹੈ ਤੇ ਉਹ ਫਲਸਤੀਨ ਵਾਲੇ ਪਾਸਿਓਂ ਹਿਜਬੁੱਲਾ ਗਰੁੱਪ ਜਿਹੜਾ ਹੈ ਉਹ ਭੁਗਤ ਰਿਹਾ। ਤੇ ਜੇ ਜਿਵੇਂ ਈਰਾਨ ਹੈ, ਈਰਾਨ ਦੇ ਲੜਾਕੇ ਹੋ ਗਏ ਜਾਂ ਹੋਰ ਸਾਰੇ ਹੋ ਗਏ, ਇਹ ਸਾਰੇ ਮਤਲਬ ਕਹਿ ਲਈਏ ਵੀ ਇਸ ਵੇਲੇ ਜਿਹੜਾ ਇਜ਼ਰਾਈਲ ਹੈ ਉਹਦੇ ਵਿਰੋਧੀ ਨੇ ਤੇ ਉਹ ਸਾਥ ਦੇ ਰਹੇ ਨੇ ਫਲਸਤੀਨ ਦਾ। ਤੇ ਇੱਕ ਪਾਸਿਓਂ ਉਹ ਧਿਰ ਹੋ ਗਈ ਤੇ ਦੂਸਰੇ ਪਾਸੇ ਇਜ਼ਰਾਈਲ ਹੋ ਗਈ। ਇਜ਼ਰਾਈਲ ਉਹ ਮੁਲਕ ਹੈ ਜਿਹਦੀ ਖੁਫੀਆ ਏਜੰਸੀ ਜਿਹੜੀ ਹੈ ਮੰਨੀ ਜਾਂਦੀ ਮੋਸਾਦ, ਦੁਨੀਆ ਦੀ ਇੱਕ ਨੰਬਰ ਏਜੰਸੀ ਹੈ। ਮੋਸਾਦ ਜਿਹੜੀ ਹੈ ਕਹਿੰਦੇ ਵੀ ਕੋਲ ਖੜੇ ਹੋਏ ਬੰਦੇ ਨੂੰ ਜਿਹੜਾ ਹੈ ਉਹ ਇਸ ਤਰ੍ਹਾਂ ਕਤਲ ਕਰ ਦਿੰਦੀ ਹੈ ਕਿ ਪਤਾ ਹੀ ਨਹੀਂ ਲੱਗਦਾ, ਉਹਦੇ ਕਾਰਨਾਂ ਦਾ ਪਤਾ ਨਹੀਂ ਲੱਗਦਾ ਮੌਤ ਕਿਵੇਂ ਹੋਈ ਹੈ। ਤੇ ਜਦੋਂ ਕਹਿੰਦੇ ਆ ਵੀ 1984 ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਕਿਤੇ ਨਾ ਕਿਤੇ ਮੋਸਾਦ ਨੇ ਵੀ ਸਾਥ ਦਿੱਤਾ। ਉਸ ਤੋਂ ਬਾਅਦ ਹੁਣ ਅੱਜ ਤੇ ਆ ਜਾਈਏ ਆਪਾਂ ਵੀ ਜਿਹੜੀ ਘਟਨਾ ਹੋਈ ਹੈ, ਹਿਜ਼ਬੁੱਲਾ ਦੇ ਲੜਾਕੇ ਜਿਹੜੇ ਨੇ ਉਹ ਤਕਰੀਬਨ 4000 ਦੱਸੀ ਜਾਂਦੀ ਹੈ ਗਿਣਤੀ। ਬਹੁਤ ਵੱਡੀ ਨਿਊਜ਼ ਹੈ, ਵੱਡੇ ਅਖਬਾਰਾਂ ਦੇ ਵਿੱਚ ਆਈ ਹੈ। ਤੇ ਇਹ ਕੀ ਕਿਹਾ ਗਿਆ ਵੀ ਉਹਨਾਂ ਦੇ ਜੇਬਾਂ ਦੇ ਵਿੱਚ ਪਏ ਹੋਏ ਪੇਜਰ, ਪੇਜਰ ਦੀ ਜਦੋਂ ਗੱਲ ਚੱਲਦੀ ਹੈ ਤੇ ਮੋਬਾਈਲ ਫੋਨ ਤੋਂ ਪਹਿਲਾਂ ਪੇਜਰ ਆਏ ਸੀ, ਤੁਹਾਨੂੰ ਸ਼ਾਇਦ ਕਿਸੇ ਕਿਸੇ ਨੂੰ ਯਾਦ ਵੀ ਹੋਣਾ। ਪੇਜਰ ਹੁੰਦੇ ਸੀ ਖਾਸ ਤੌਰ ਤੇ ਟੈਕਸਟ ਮੈਸੇਜ ਭੇਜਣ ਵਾਸਤੇ ਤੇ ਰਿਸੀਵ ਕਰਨ ਵਾਸਤੇ। ਸੋ ਜਿਹੜੇ ਮਿਲੀਟੈਂਟ ਗਰੁੱਪ ਹੁੰਦੇ ਆ ਇਹ ਆਪਣੇ ਤਰੀਕੇ ਦੇ ਨਾਲ ਟੈਕਨੋਲੋਜੀਜ਼ ਵਰਤਦੇ ਆ ਕਿ ਉਹਨੂੰ ਕੋਈ ਹੈਕ ਨਾ ਕਰ ਲਵੇ, ਦੇਸ਼ਾਂ ਦੀਆਂ ਏਜੰਸੀਆਂ ਨਾ ਉਹ ਸਾਡੀ ਗੱਲਬਾਤ ਸੁਣ ਲੈਣ। ਸੋ ਕਿਤੇ ਨਾ ਕਿਤੇ ਇਹਨਾਂ ਦੇ ਕੋਲ ਹੋਏਗਾ ਇਹਨਾਂ ਦਾ ਸਿਸਟਮ ਕਿ ਆਪਾਂ ਪੇਜਰ ਰੱਖਾਂਗੇ ਤੇ ਇਹ ਜ਼ਿਆਦਾ ਸੁਰੱਖਿਅਤ ਨੇ, ਸਾਡੇ ਟੈਕਸਟ ਮੈਸੇਜ ਜਿਹੜੇ ਆ ਉਹ ਹੈਕ ਨਹੀਂ ਕਰ ਸਕਦੇ। ਸੋ ਹੋ ਸਕਦਾ ਹਿਜਬੁੱਲਾ ਨੇ ਪੇਜਰ ਇਸ ਲਈ ਵਰਤੇ ਹੋਣ ਜਾਂ ਉਹ ਵਰਤਦੇ ਆ ਰਹੇ ਹੋਣ। ਪਰ ਇਸ ਤਰ੍ਹਾਂ ਦਾ ਕੀ ਹੋ ਗਿਆ ਕਿ ਅਚਾਨਕ ਬਲਾਸਟ ਹੋਣੇ ਸ਼ੁਰੂ ਹੁੰਦੇ ਨੇ ਇੱਕ ਪਾਸੇ ਤੋਂ ਤੇ 4000 ਬਲਾਸਟ, ਉਹ ਵੀ ਪੇਜਰ ਹੀ ਹੁੰਦੇ ਨੇ। ਕਿਸੇ ਦੀ ਲੱਤ ਉੱਡ ਜਾਂਦੀ ਹੈ, ਕਿਸੇ ਦੀ ਛਾਤੀ, ਕਿਸੇ ਦਾ ਸਿਰ ਉੱਡ ਜਾਂਦਾ ਹੈ, ਜਿੱਥੇ ਜਿੱਥੇ ਵੀ ਉਹਨੇ ਪੇਜਰ ਜਿਹੜਾ ਆਪਣੀ ਬੈਲਟ ਦੇ ਨਾਲ ਬੰਨਿਆ ਜਾਂ ਜੇਬ 'ਚ ਪਾਇਆ, ਸੋ ਉਹ ਹੋ ਜਾਂਦਾ। ਆਪਾਂ ਇਹ ਗੱਲ ਤਾਂ ਮੰਨ ਲੈਂਦੇ ਹਾਂ ਕਿ ਇੱਕ ਮੋਬਾਈਲ ਫੋਨ ਹੈ, ਪੇਜਰ ਹੈ, ਕੋਈ ਵੀ ਡਿਵਾਈਸ ਹੈ ਇਲੈਕਟ੍ਰੋਨਿਕ ਜਿਹਦੇ 'ਚ ਬੈਟਰੀ ਪੈਂਦੀ ਹੈ, ਉਹਦਾ ਉਹ ਤਾਪਮਾਨ ਜ਼ਿਆਦਾ ਦੇ ਵਿੱਚ ਆ ਗਿਆ ਤੇ ਬਲਾਸਟ ਹੋ ਗਿਆ, ਮੰਨ ਲਿਆ ਆਪਾਂ। ਪਰ ਜਦੋਂ ਤੁਸੀਂ ਕਹੋ ਵੀ 4000 ਬਲਾਸਟ ਉਹ ਵੀ ਇੱਕੋ ਟਾਈਮ ਦੇ ਉੱਤੇ ਹੋ ਰਹੇ ਨੇ, ਇਹ ਕਿਵੇਂ ਪੋਸੀਬਲ ਹੋ ਸਕਦਾ? ਇਹ ਦੁਨੀਆ ਦੀ ਇਹਦੇ ਉੱਤੇ ਅੱਖ ਆ ਗਈ। ਵੱਡੇ ਵੱਡੇ ਲੋਕ ਜਿਹੜੇ ਨੇ, ਵੱਡੇ ਵੱਡੇ ਦਿਮਾਗ ਜਿਹੜੇ ਨੇ ਦੁਨੀਆ ਦੇ, ਉਹ ਸੋਚਣ ਲਈ ਮਜਬੂਰ ਹੋ ਗਏ ਕਿ ਹੋਇਆ ਕੀ ਹੈ ਬਈ। ਸੋ ਹੁਣ ਉਸ ਤੋਂ ਬਾਅਦ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਜ਼ਰਾਈਲ ਇਹਦੇ ਪਿੱਛੇ ਆ। ਹਾਲਾਂਕਿ ਆਫੀਸ਼ੀਅਲੀ ਨਾ ਮੋਸਾਦ ਨੇ, ਅਫੀਸ਼ੀਅਲ ਜਿਹੜੀ ਮੋਸਾਦ ਦਾ ਇੱਕ ਅਨਅਫੀਸ਼ੀਅਲ ਟਵਿੱਟਰ ਅਕਾਊਂਟ ਹੈ, ਉਹਦੇ ਉੱਤੇ ਉਹਨਾਂ ਨੇ ਇੱਕ ਐਜ਼ ਖਬਰ, ਐਜ਼ news ਜ਼ਰੂਰ ਸ਼ੇਅਰ ਕੀਤੀ ਹੈ, ਪਰ ਉਸ ਦੇ ਉੱਤੇ ਵੀ ਜ਼ਿੰਮੇਵਾਰੀ ਨਹੀਂ ਲਈ। ਹਾਲਾਂਕਿ ਉਹ ਅਨਅਫੀਸ਼ੀਅਲ ਹੈ, ਅਫੀਸ਼ੀਅਲ ਨਹੀਂ ਹੈਗਾ, ਉਹਦੇ ਉੱਤੇ ਵੀ ਉਹਨਾਂ ਨੇ ਜ਼ਿੰਮੇਵਾਰੀ ਨਹੀਂ ਲਈ। ਐਜ਼ ਖਬਰ ਉਹਨਾਂ ਨੇ ਜਿਹੜਾ ਹੈ ਪ੍ਰਕਾਸ਼ਿਤ ਇਹਨੂੰ ਕੀਤਾ, ਦੱਸ ਦਿੱਤਾ। ਪਰ ਨਿਕਲ ਕੇ ਸਾਹਮਣੇ ਇਹੀ ਆ ਰਿਹਾ ਵੀ ਇਜ਼ਰਾਈਲ ਤੋਂ ਬਿਨਾਂ ਉਹ ਕੰਮ ਕੋਈ ਕਰ ਨਹੀਂ ਸਕਦਾ, ਕਿਉਂਕਿ ਇਸ ਵੇਲੇ ਟੱਕਰ ਇਜ਼ਰਾਈਲ ਦੇ ਨਾਲ ਹੈ। ਤਾਂ ਹੁਣ ਸਵਾਲ ਫੇਰ ਇਹ ਆ ਜਾਂਦਾ ਕਿ ਮੋਸਾਦ ਇਹ ਕੰਮ ਕਿਵੇਂ ਕਰ ਸਕਦੀ ਹੈ? 4000 ਬਲਾਸਟ ਕਰ ਦੇਣੇ, ਉਹ ਵੀ ਜੇਬਾਂ 'ਚ ਪਏ ਹੋਏ ਪੇਜਰ ਉਹਨਾਂ ਦੇ, ਉਹ ਵੀ ਦੂਸਰੇ ਮੁਲਕ ਦੇ ਵਿੱਚ। ਸੋ ਮਤਲਬ ਖੁਫੀਆ ਏਜੰਸੀਆਂ ਦੇ ਕੋਲ ਐਡੀਆਂ ਟੈਕਨੋਲੋਜੀਜ਼ ਆ ਚੁੱਕੀਆਂ ਅੱਜ, ਐਡੀ ਤਕਨੀਕ ਉਹਨਾਂ ਦੇ ਕੋਲ ਆ ਚੁੱਕੀ ਹੈ ਕਿ ਮਤਲਬ ਕਿ ਮੰਨ ਲਓ ਤੁਹਾਡੀ ਜੇਬ ਦੇ ਵਿੱਚ, ਕਿਸੇ ਦੀ ਜੇਬ 'ਚ ਪਿਆ ਬੰਦਾ ਜਿਹੜਾ ਫੋਨ ਹੈ, ਉਹਨੂੰ ਉਹ ਬਲਾਸਟ ਕਰ ਸਕਦੇ ਨੇ। ਇਹਦਾ ਮਤਲਬ ਕਿ ਤੁਹਾਡੀ ਸੁਰੱਖਿਆ ਹੀ ਹੈ ਨਹੀਂ, ਫਿਰ ਤੁਹਾਡੀ ਸੁਰੱਖਿਆ ਹੈ ਹੀ ਨਹੀਂ ਹੈ, ਤੁਹਾਨੂੰ ਜਦੋਂ ਮਰਜ਼ੀ ਕੋਈ ਖਤਮ ਕਰ ਸਕਦਾ। ਸੋ ਇਹਦੀਆਂ ਉਦਾਹਰਨਾਂ ਪਿਛਲੇ ਸਮੇਂ 'ਚ ਮਿਲਦੀਆਂ ਰਹੀਆਂ। ਬੇਸ਼ੱਕ ਆਪਾਂ ਜਦੋਂ ਗੱਲ ਕਰਦੇ ਹਾਂ, ਬਹੁਤ ਸਾਰੇ ਐਸੇ ਅਮਰੀਕਾ ਨੇ ਜਿਹੜੇ ਲੜਾਕੇ ਸੀ, ਕੁਝ ਵੱਡੇ ਵੱਡੇ ਦਿਮਾਗ ਸੀ, ਉਹਨਾਂ ਨੂੰ ਜਿਹੜਾ ਹੈ ਉਹ ਖੜਿਆਂ ਖਲੋਤਿਆਂ ਨੂੰ ਖਤਮ ਕਰ ਦਿੱਤਾ ਹੋਇਆ। ਇਸ ਤਰ੍ਹਾਂ ਕੋਈ ਟਾਵਾਂ ਟਾਵਾਂ ਬੰਦਾ, ਜਿੱਦਾਂ ਮੰਨ ਲਓ ਉਹ ਕਮਾਂਡਰ ਸੀ ਇੱਕ, ਮੈਨੂੰ ਉਹਦਾ ਨਾਮ ਨਹੀਂ ਯਾਦ ਆ ਰਿਹਾ, ਜੋ ਅੱਜ ਤੋਂ 3-4 ਸਾਲ ਪਹਿਲਾਂ ਮਾਰਿਆ ਗਿਆ ਸੀ। ਸੋ ਉਹ ਸੀਗਾ, ਜਾਂ ਫਿਰ ਹਾਨੀਆ ਜਿਹੜਾ ਇੱਕ ਫਲਸਤੀਨੀਆਂ ਦਾ ਜਿਹੜਾ ਸੀਗਾ ਇੱਕ ਲੀਡਰ, ਉਹ ਮਾਰ ਦਿੱਤਾ ਗਿਆ ਪਿਛਲੇ ਸਮੇਂ ਦੇ ਵਿੱਚ ਜਦੋਂ ਈਰਾਨ ਦੇ ਵਿੱਚ। ਸੋ ਇਹ ਗੱਲਾਂ ਹੋਈਆਂ, ਪਰ ਇਹ ਵੱਖਰੇ ਤਰੀਕੇ ਦੀ ਘਟਨਾ ਹੈ। ਹੁਣ ਤੁਸੀਂ ਇਹ ਸੋਚਣ ਲਈ ਮਜਬੂਰ ਹੋਵੋਗੇ ਕਿ ਆਖਰ ਹੋ ਕਿਵੇਂ ਗਿਆ, 4000 ਪੇਜਰ ਅਚਾਨਕ ਕਿਵੇਂ ਫਟ ਗਏ। ਸੋ ਹੁਣ ਉਹਦਾ ਜਵਾਬ ਸਾਰਾ ਟੈਕਨੋਲੋਜੀ ਦੇ ਵਿੱਚ ਪਿਆ ਹੋਇਆ। ਗੱਲਾਂ ਦੋ ਹੋ ਸਕਦੀਆਂ। ਇੱਕ ਤਾਂ ਇਹ ਹੋ ਸਕਦਾ ਵੀ ਜਦੋਂ ਮੈਨੂਫੈਕਚਰ ਹੋਈ ਹੈ ਨਾ ਪੇਜਰਾਂ ਦੀ, ਕਿਸੇ ਕੰਪਨੀ ਨੂੰ ਠੇਕਾ ਦਿੱਤਾ ਗਿਆ ਹੋਏਗਾ ਤੇ ਜਦੋਂ ਉਹ ਪੇਜਰ ਮੰਗਵਾਏ ਗਏ, ਉਹਦੇ ਵਿੱਚ ਉਹ ਪਹਿਲਾਂ ਹੀ ਬਲਾਸਟ ਵਾਲਾ ਜਿਹੜਾ ਹੈਗਾ ਮਟੀਰੀਅਲ ਕੁਝ ਜਿਹੜਾ RDX ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਚਿਪ ਫਿੱਟ ਕਰ ਦਿੱਤੀ ਗਈ ਪਹਿਲਾਂ ਤੋਂ ਹੀ। ਮਤਲਬ ਕਿ ਤੁਸੀਂ ਨਵੀਂ ਪੈਕਿੰਗ ਆ ਕੇ ਖੋਲੀ ਹੈ, ਉਹਦੇ ਤੋਂ ਪਹਿਲਾਂ ਹੀ ਉਹ ਹੋਇਆ ਹੋਇਆ।
ਜਾਂ ਦੂਸਰੀ ਗੱਲ ਹੈ, ਕੰਪਨੀ ਤੋਂ ਉਹ ਚੀਜ਼ਾਂ ਆ ਗਈਆਂ, ਰਸਤੇ ਦੇ ਵਿੱਚ ਆਉਂਦਿਆਂ ਉਹਨਾਂ ਨੂੰ ਚੇਂਜ ਕਰ ਦਿੱਤਾ ਗਿਆ ਜਦੋਂ ਇਹ ਮਿਲੀਟੈਂਟ ਗਰੁੱਪ ਦੇ ਵਿੱਚ ਵੰਡਣੇ ਸੀ। ਇੱਕ ਦੂਜੀ ਗੱਲ ਇਹ ਹੋ ਸਕਦੀ ਹੈ। ਹੁਣ ਤੀਸਰੀ ਗੱਲ ਜਿਹੜੀ ਹੈ ਉਹ ਜ਼ਿਆਦਾ ਹੈਰਾਨ ਕਰਨ ਵਾਲੀ ਹੈ, ਉਹ ਇਹ ਹੈ ਕਿ ਕੋਈ ਇਸ ਤਰ੍ਹਾਂ ਦਾ ਵਾਇਰਸ ਉਹਦੇ ਵਿੱਚ ਪਾ ਦਿੱਤਾ ਗਿਆ ਜਿਹੜਾ ਉਹ ਪੇਜਰ ਦਾ ਤਾਪਮਾਨ ਹੈਗਾ ਉਹਨੂੰ ਉਹਨੇ ਮੰਨ ਲਓ ਵੀ ਇੱਕ ਡਿਵਾਈਸ ਦਾ ਜਿਹੜਾ ਟੈਂਪਰੇਚਰ ਹੈ ਉਹ ਝੱਲਣ ਦੀ ਉਹਦੇ 'ਚ ਹੁੰਦੀ ਹੈ ਕੋਈ 5, 10 ਜਾਂ 15, 20 ਡਿਗਰੀ ਟੈਂਪਰੇਚਰ ਚੱਲਦਾ, ਉਹਦੇ ਵਿੱਚ ਉਹ ਸੌਫਟਵੇਅਰ, ਉਹ ਵਾਇਰਸ, ਉਹ ਬੱਗ ਇਸ ਤਰ੍ਹਾਂ ਦਾ ਪਾ ਦਿੱਤਾ ਗਿਆ ਕਿ ਜਿਹਦੇ ਨਾਲ ਉਹ ਡਿਵਾਈਸ ਦਾ ਜਿਹੜਾ ਟੈਂਪਰੇਚਰ ਹੈ ਉਹ 100 ਡਿਗਰੀ ਤੱਕ ਪਹੁੰਚ ਗਿਆ, ਜੋ ਕਿ ਉਹ ਝੱਲਣ ਦੇ ਕਾਬਲ ਨਹੀਂ ਸੀ ਬਣਿਆ। ਤੇ ਜਦੋਂ ਝੱਲਣ ਦੇ ਕਾਬਲ ਨਹੀਂ ਬਣਿਆ ਤੇ ਅਖੀਰ ਉਹਦੀ ਬੈਟਰੀ ਜਿਹੜੀ ਬਲਾਸਟ ਹੋ ਗਈ। ਇਹਦੇ ਵਿੱਚ ਜ਼ਿਆਦਾ ਚਾਂਸ ਲੱਗਦੇ ਨੇ ਕਿਉਂਕਿ ਜਿੱਥੇ ਇਦਾਂ ਦੇ ਸੌਫਟਵੇਅਰ ਆ ਚੁੱਕੇ ਨੇ ਹੈਕ ਕਰਨ ਵਾਲੇ, ਤੁਹਾਨੂੰ ਕੋਈ ਫੋਨ ਦੇ ਉੱਤੇ ਮੈਸੇਜ ਆਉਂਦਾ, ਤੁਸੀਂ ਕਲਿੱਕ ਕਰਦੇ ਹੋ ਤੇ ਸਾਰਾ ਫੋਨ ਉਹਨਾਂ ਦੇ ਕੋਲ ਚਲਿਆ ਜਾਂਦਾ। ਉਹ ਫਿਰ ਤੁਹਾਡੇ ਫੋਨ ਚੋਂ ਜਿੱਦਾਂ ਜੋ ਮਰਜ਼ੀ ਭਰ ਦੇਣ, ਇੰਸਟਾਲ ਕਰ ਦੇਣ ਜਾਂ ਫਿਰ ਡਿਲੀਟ ਕਰ ਦੇਣ, ਤੁਹਾਡਾ ਡਾਟਾ ਚੱਕ ਲੈਣ, ਤੁਹਾਡੀਆਂ ਬੈਂਕ ਡਿਟੇਲਾਂ ਚੱਕ ਲੈਣ। ਇਹ ਤਾਂ ਅੱਜ ਕੱਲ੍ਹ ਆਮ ਜਿਹੜੇ ਆਪਾਂ ਕਹੀਏ ਵੀ ਛੋਟੇ ਛੋਟੇ ਚੋਰ ਹੈਕਰ ਜਿਹੜੇ ਨੇ ਉਹ ਵੀ ਕਰ ਰਹੇ ਨੇ। ਤਾਂ ਫਿਰ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਉਹਨਾਂ ਦੇ ਪੇਜਰਸ ਦੇ ਵਿੱਚ ਜਿਹੜੀ ਜ਼ਿਆਦਾ ਪੋਸੀਬਿਲਿਟੀ ਬਣਦੀ ਹੈ ਕਿ ਇਸ ਤਰ੍ਹਾਂ ਦਾ ਵਾਇਰਸ ਪਾ ਦਿੱਤਾ ਗਿਆ, ਕੋਈ ਸੌਫਟਵੇਅਰ ਆਇਆ ਜਾਂ ਉਹਨਾਂ ਨੂੰ ਅਪਡੇਟ ਹੀ ਆ ਗਈ। ਹਾਂ, ਇਹ ਸਿੱਧੇ ਸ਼ਬਦਾਂ 'ਚ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਕੋਲ ਐਂਡਰੋਇਡ ਫੋਨ ਆ ਜਾਂ ਫਿਰ ਤੁਹਾਡੇ ਕੋਲ ਆਈਫੋਨ ਹੈ, ਤੁਹਾਨੂੰ ਇੱਕ ਨੋਟੀਫਿਕੇਸ਼ਨ ਆਉਂਦਾ ਐਂਡਰੋਇਡ ਵੱਲੋਂ ਜਾਂ ਫਿਰ ਆਈਫੋਨ ਵੱਲੋਂ ਕਿ ਅੱਜ ਰਾਤ ਨੂੰ 12 ਵਜੇ ਟੂ ਨਾਈਟ ਤੁਹਾਡਾ ਜਿਹੜਾ ਹੈਗਾ ਫੋਨ ਅਪਡੇਟ ਹੋਏਗਾ ਨਵੇਂ ਵਰਜ਼ਨ ਦੇ ਨਾਲ, ਨਵਾਂ ਆਪਾਂ ਜਿਹੜਾ ਹੈ ਉਹ ਸੌਫਟਵੇਅਰ ਭੇਜ ਰਹੇ ਹਾਂ। ਇਸ ਤਰੀਕੇ ਦੇ ਨਾਲ ਹੀ ਆਈਫੋਨ ਦਾ ਹੁੰਦਾ ਵੀ iOS ਆ ਗਿਆ ਜੀ ਨਵਾਂ, 18 ਆ ਗਿਆ, 16 ਆ ਗਿਆ, 15 ਆ ਗਿਆ। ਸੋ ਇਹ ਹੋ ਸਕਦਾ ਵੀ ਉਹਨਾਂ ਨੂੰ ਨੋਟੀਫਿਕੇਸ਼ਨ ਆਏ ਅਪਡੇਟ ਹੋਣ ਦੇ, ਉਹ ਅਪਡੇਸ਼ਨ ਜਿਹੜੀ ਹੋਈ ਉਹਦੇ ਵਿੱਚ ਉਹ ਵਾਇਰਸ ਵੀ ਹੈ ਉਹ ਨਾਲੋਂ ਨਾਲ ਪਾਇਆ ਗਿਆ, ਜਿਹਦੇ ਨਾਲ ਉਹ ਟੈਂਪਰੇਚਰ ਵੱਧ ਗਿਆ ਜਾਂ ਫਿਰ ਉਹਨੂੰ ਕਨਫਿਊਜ਼ ਕੀਤਾ ਗਿਆ। ਉਹ ਸਿਸਟਮ ਜਿਹੜਾ ਚਿੱਪ ਹੁੰਦੀ ਹੈ ਜੋ ਸਾਰਾ ਕੰਟਰੋਲ ਕਰਦੀ ਫੋਨ, ਉਹਨੂੰ ਕਨਫਿਊਜ਼ ਕੀਤਾ ਗਿਆ। ਕਨਫਿਊਜ਼ ਹੋਣ ਤੋਂ ਬਾਅਦ ਉਹ ਬਲਾਸਟ ਹੋਣ ਦੇ ਕੰਢੇ ਦੇ ਉੱਤੇ ਆ ਗਈ। ਸੋ ਇਹਦੇ ਵਿੱਚ ਜ਼ਿਆਦਾ ਪੋਸੀਬਿਲਿਟੀਜ਼ ਬਣਦੀਆਂ। ਹੁਣ ਮੈਂ ਜਿਹੜੀ ਸ਼ੁਰੂ 'ਚ ਗੱਲ ਕੀਤੀ ਸੀ ਕਿ ਖਤਰੇ ਕੀ ਨੇ, ਖਤਰਾ ਹੁਣ ਇਹ ਵੱਧ ਚੁੱਕਿਆ ਕਿ ਭਾਈ ਹੁਣ ਉਹ ਘਟਨਾ ਤੋਂ ਬਾਅਦ ਸ਼ੈਤਾਨੀ ਦਿਮਾਗ ਨੇ ਜਿਹੜੇ ਉਹਨਾਂ ਨੇ ਉਸ ਵੇਲੇ ਤੋਂ ਸਕੀਮਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਹੋਣਗੀਆਂ ਕਿ ਅਸੀਂ ਵੀ ਇਹ ਕਰ ਸਕਦੇ ਹਾਂ। ਜੇ ਫਲਾਨਾ ਬੰਦਾ ਤੁਹਾਡਾ ਕੋਈ ਦੁਸ਼ਮਣ ਹੈ, ਕੋਈ ਗਰੁੱਪ ਦੁਸ਼ਮਣ ਹੈ ਕਿਸੇ ਦੇਸ਼ ਦੇ ਵਿੱਚ, ਕਿਤੇ ਪਿੰਡ ਦੇ ਵਿੱਚ, ਕਿਤੇ ਸ਼ਹਿਰ ਦੇ ਵਿੱਚ, ਤਾਂ ਤੁਸੀਂ ਉਹ ਵੀ ਫਿਰ ਇਹ ਕੰਮ ਕਰ ਸਕਦੇ ਨੇ। ਉਹਨਾਂ ਨੂੰ ਤੁਸੀਂ ਗ੍ਰੀਨ ਸਿਗਨਲ ਦੇ ਦਿੱਤਾ। ਇਹ ਬਹੁਤ ਮਾੜਾ ਵਰਤਾਰਾ ਹੋਇਆ ਏਜੰਸੀਆਂ ਨੇ ਜਿਹੜਾ ਕੀਤਾ, ਕਿਤੇ ਕਿਸੇ ਨੇ ਵੀ ਕੀਤਾ ਹੋਇਆ, ਸਾਨੂੰ ਨਹੀਂ ਪਤਾ ਇਜ਼ਰਾਈਲ ਨੇ ਕੀਤਾ ਜਾਂ ਨਹੀਂ, ਪਰ ਇਹ ਹੋਇਆ ਮਨੁੱਖ ਵੱਲੋਂ ਹੀ ਹੈ। ਇਸ ਗੱਲ ਦਾ ਤੁਹਾਨੂੰ ਇਹ ਮੰਨਣਾ ਪਊਗਾ ਵੀ ਇਹ ਕਿਸੇ ਵੱਲੋਂ ਕੀਤਾ ਗਿਆ।
ਪਰ ਤੁਸੀਂ ਕਰ ਦਿੱਤਾ। ਹੁਣ ਇਹ ਖਤਰਾ ਪੈਦਾ ਹੋ ਗਿਆ, ਸਾਡੇ ਕੋਲ ਵੀ ਫੋਨ ਨੇ, ਹਰ ਇੱਕ ਬੰਦੇ ਕੋਲ ਫੋਨ ਹੈਗਾ। ਕੱਲ੍ਹ ਨੂੰ ਇਸ ਤਰ੍ਹਾਂ ਦੀ ਵਾਰ ਲੱਗਦੀ ਹੈ ਜਿੱਥੇ ਆਪਾਂ ਨਿਊਕਲੀਅਰ ਬੰਬਾਂ ਦੀ ਗੱਲ ਕਰਦੇ ਹਾਂ, ਕਿਸੇ ਦੇਸ਼ ਸ਼ਹਿਰ ਦੇ ਉੱਤੇ ਮਿਜ਼ਾਈਲ ਸੁੱਟਣ ਦੀ ਗੱਲ ਕਰਦੇ ਹਾਂ ਕਿ ਮਿਜ਼ਾਈਲ ਸੁੱਟ ਦਿਓ ਜੀ ਇਹਨਾਂ ਦੇ ਉੱਤੇ। ਹੁਣ ਇਹ ਵੀ ਟੈਕਨੋਲੋਜੀ ਵਰਤੀ ਜਾਇਆ ਕਰੂਗੀ ਵੀ ਦੇਸ਼ ਦੇ, ਮਾਫ ਕਰਨਾ, ਸ਼ਹਿਰ ਦੇ ਜਿੰਨੇ ਨਾਗਰਿਕ ਨੇ ਉਹਨਾਂ ਦੇ ਫੋਨਾਂ ਦੇ ਵਿੱਚ ਬਲਾਸਟ ਕਰ ਦਿੱਤਾ ਜਾਵੇ ਤੇ ਉਹ ਆਪੋ ਆਪਣੇ ਘਰੋਂ ਘਰੀ ਬੈਠੇ ਜਿਹੜੇ ਹੈ ਉਹ ਰੱਬ ਨੂੰ ਪਿਆਰੇ ਹੋ ਸਕਦੇ, ਬਲਾਸਟ ਹੋ ਸਕਦੇ ਨੇ। ਮਤਲਬ ਕਿਸੇ ਵੱਡੇ ਸ਼ਾਪਿੰਗ ਮਾਲ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਕਿ 500 ਫੋਨ ਬਲਾਸਟ ਕਰ ਦਿੱਤੇ, ਉੱਥੇ ਅੱਗ ਲੱਗ ਗਈ, ਉਹ ਸਾਰਾ ਸ਼ਾਪਿੰਗ ਪਲਾਜ਼ਾ ਜਿਹੜਾ ਹੈਗਾ ਉੱਡ ਗਿਆ। ਜਹਾਜ਼ ਦੇ ਵਿੱਚ ਜਾਂਦਿਆਂ ਤੁਹਾਡੇ ਕੋਲ ਫੋਨ ਹੁੰਦੇ ਨੇ, ਜੇ ਕੋਈ ਜਹਾਜ਼ ਉਡਾਉਣਾ ਹੋਏ ਕਿਸੇ ਨੇ ਤਾਂ ਉਹ ਜਹਾਜ਼ ਦੇ ਉੱਡਦੇ ਜਹਾਜ਼ ਦੇ ਵਿੱਚ ਫੋਨ ਬਲਾਸਟ ਕਰ ਦੂਗਾ, ਤੇ ਜੇ ਜਹਾਜ਼ ਦੇ ਵਿੱਚ ਫੋਨ ਬਲਾਸਟ ਹੁੰਦਾ ਤੇ ਉਹਦਾ ਨਤੀਜਾ ਕੀ ਹੈ? ਸਾਰਾ ਜਹਾਜ਼ ਉੱਡ ਗਿਆ, ਖਤਮ ਹੋ ਗਿਆ। ਸੋ ਇਹ ਇੱਕ ਗ੍ਰੀਨ ਸਿਗਨਲ ਦੇ ਦਿੱਤਾ, ਮਤਲਬ ਕਿ ਦੁਨੀਆ ਤਬਾਹੀ ਵਾਲੇ ਪਾਸੇ ਨੂੰ ਵੱਧ ਗਈ ਹੈ ਇਸ ਘਟਨਾ ਤੋਂ ਬਾਅਦ, ਮੈਂ ਤਾਂ ਇਹ ਸਮਝਦਾ ਜੀ।
ਹਾਂਜੀ, ਦਲਜੀਤ ਸਿੰਘ ਜੀ, ਗੱਲ ਕਰੀਏ ਟੈਕਨੋਲੋਜੀ ਦੀ, ਮੈਂ ਜਾਣਨਾ ਚਾਹਾਂਗਾ ਕਿ ਇਹਨਾਂ ਲੋਕਾਂ ਦੀ ਕਿਹਨਾਂ ਨਾਲ ਦੁਸ਼ਮਣੀ ਸੀ, ਕਿਉਂ ਕਿ ਉਹਨਾਂ ਵੱਲੋਂ ਹੀ ਕੀਤਾ ਗਿਆ ਇਹ, ਜਿਨ੍ਹਾਂ ਨਾਲ ਇਹਨਾਂ ਦੀ ਦੁਸ਼ਮਣੀ ਚੱਲਦੀ ਪਈ ਸੀ? ਅਜਿਹਾ ਇਹਨਾਂ ਨੇ ਇਸ ਗਰੁੱਪ ਨੇ ਕੀ ਕੀਤਾ ਸੀਗਾ ਜਾਂ ਇਹਨਾਂ ਨੂੰ ਇੰਨੇ ਜਿਹੜੇ ਪੇਜਰ ਸੀ ਇਹਨਾਂ ਦੀ ਲੋੜ ਕਿਉਂ ਪਈ ਸੀ?
ਦੇਖੋ, ਮੈਂ ਜਿਵੇਂ ਸ਼ੁਰੂ 'ਚ ਤੁਹਾਨੂੰ ਦੱਸ ਕੇ ਹਟਿਆ ਕਿ ਮਿਲੀਟੈਂਟ ਗਰੁੱਪ ਆਪਣੀ ਆਪਣੀ ਆਜ਼ਾਦੀ ਦੀਆਂ ਲੜਾਈਆਂ ਲੜਦੇ ਹੁੰਦੇ ਆ, ਕਿਸੇ ਦੀ ਸਹੀ ਲਹਿਰ ਹੈ, ਕਿਸੇ ਦੀ ਗਲਤ ਆ। ਕੋਈ ਐਵੇਂ ਬਿਨਾਂ ਵਜ੍ਹਾ ਗਰੁੱਪ ਬਣਾ ਕੇ ਬੈਠਾ ਹੋਇਆ, ਲਓ ਜੀ ਅਸੀਂ ਤੇ ਸਾਰਿਆਂ ਨੂੰ, ਸਾਰੀ ਦੁਨੀਆ ਨੂੰ ਇਸਲਾਮਿਕ ਬਣਾ ਦਿਆਂਗੇ। ਕਿਸੇ ਦਾ ਹੁੰਦਾ ਵੀ ਅਸੀਂ ਇਸ ਦੇਸ਼ ਨੂੰ ਜਿਹੜਾ ਹੈ ਉਹ ਆਜ਼ਾਦ ਕਰਵਾਉਣਾ, ਇਸ ਖਿੱਤੇ ਨੂੰ ਆਜ਼ਾਦ ਕਰਵਾਉਣਾ। ਮਤਲਬ ਮੇਰੇ ਕਹਿਣ ਦਾ, ਕਈਆਂ ਦੀ ਆਜ਼ਾਦੀ ਦੀ ਲੜਾਈ ਸਹੀ ਹੁੰਦੀ ਹੈ, ਕੋਈ ਬੇਵਜ੍ਹਾ ਹੀ ਜਿਹੜਾ ਹੈ ਗੁੰਮਰਾਹ ਹੋਇਆ ਹੋਇਆ ਹੁੰਦਾ। ਸੋ ਹਿਜਬੁੱਲਾ ਵੀ ਇਸ ਤਰ੍ਹਾਂ ਦਾ ਮਿਲੀਟੈਂਟ ਗਰੁੱਪ ਹੈ ਜਿਹੜਾ ਆਜ਼ਾਦੀ ਦੇ ਰਾਹ ਪਿਆ ਹੋਇਆ, ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਫਲਸਤੀਨ ਦੇ ਹੱਕ ਦੇ ਵਿੱਚ ਨੇ ਉਹ, ਫਲਸਤੀਨ ਦੇ ਲੜਾਕਿਆਂ ਦਾ ਉਹ ਸਾਥ ਦੇ ਰਹੇ ਨੇ। ਸੋ ਇਸ ਤਰੀਕੇ ਦੇ ਨਾਲ ਉਹ ਇਜ਼ਰਾਈਲ ਦੇ ਵਿਰੋਧੀ ਬਣ ਜਾਂਦੇ ਆ, ਤੇ ਜੇ ਇਜ਼ਰਾਈਲ ਦੇ ਵਿਰੋਧੀ ਆ ਤੇ ਇਜ਼ਰਾਈਲ ਦੇ ਕੋਲ ਦੁਨੀਆ ਦੀ ਸਭ ਤੋਂ ਵੱਡੀ ਏਜੰਸੀ ਹੈ ਮੋਸਾਦ। ਮੋਸਾਦ ਜਿਹੜੀ ਆ ਟੈਕਨੋਲੋਜੀ ਦੇ ਨਾਲ ਬੰਦੇ ਮਾਰਨ ਦੀ ਐਕਸਪਰਟ ਹੈ, ਪਤਾ ਹੀ ਨਹੀਂ ਲੱਗਣ ਦਿੰਦੀ ਕਿਹੜੇ ਦੇਸ਼ ਦੇ ਵਿੱਚ ਕਦੋਂ ਉਹ ਆ ਕੇ ਬੰਦਾ ਮਾਰ ਜਾਂਦੇ ਨੇ। ਏਜੰਸੀਆਂ, ਇਨਵੈਸਟੀਗੇਸ਼ਨ ਏਜੰਸੀਆਂ ਲੱਭਦੀਆਂ ਰਹਿੰਦੀਆਂ ਕਿ ਬੰਦੇ ਦਾ ਬਣਿਆ ਕੀ, ਬਣਿਆ ਕੀ ਇਹਦੇ ਨਾਲ ਦਾ। ਇਹਦੀ ਉਦਾਹਰਨ ਤੁਹਾਨੂੰ ਅਵਤਾਰ ਸਿੰਘ ਖੰਡਾ ਦੀ ਵੀ ਮਿਲ ਸਕਦੀ ਹੈ। ਅਵਤਾਰ ਸਿੰਘ ਖੰਡਾ ਅਚਾਨਕ ਬਿਮਾਰ ਹੁੰਦਾ, 10 ਦਿਨਾਂ ਦੇ ਵਿੱਚ ਹੀ ਉਹਦੇ ਰੈੱਡ ਸੈੱਲ ਜਿਹੜੇ ਘਟ ਜਾਂਦੇ ਨੇ, ਵਾਈਟ ਵੱਧ ਜਾਂਦੇ ਆ, ਤੇ ਉਹਦੀ ਡੈਥ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਤਾਂ ਬੇਸ਼ੱਕ ਇੰਗਲੈਂਡ ਦੀਆਂ ਏਜੰਸੀਆਂ ਨੇ ਨਹੀਂ ਕੀਤੀ, ਪਰ ਡਾਕਟਰਾਂ ਵੱਲੋਂ ਇਹ ਕਹਿ ਦਿੱਤਾ ਗਿਆ ਨਹੀਂ ਜੀ ਇਹ ਕੁਝ ਨਹੀਂ ਹੋਇਆ, ਇਹ ਆਮ ਮੌਤ ਹੈ, ਅਚਾਨਕ ਕੈਂਸਰ ਹੋ ਗਿਆ ਤੇ ਉਹਦੇ ਨਾਲ ਉਹਦੀ ਮੌਤ ਹੋ ਗਈ ਹੈ। ਸੋ ਮਤਲਬ ਕਿ ਇਹ ਗੱਲਾਂ ਹੁੰਦੀਆਂ ਤੇ ਇਸ ਤਰੀਕੇ ਦਾ ਹੀ ਇਹ ਗਰੁੱਪ ਹੈਗਾ, ਇਹ ਵਿਰੋਧੀ ਹੈ ਉਹਨਾਂ ਦਾ, ਤੇ ਉਹ ਚਾਹੁੰਦੇ ਨੇ ਵੀ ਅਸੀਂ ਤੁਹਾਨੂੰ ਦੱਸੀਏ, ਸਬਕ ਸਿਖਾਈਏ ਕਿ ਮੋਸਾਦ ਅੱਜ ਵੀ ਪਹਿਲੇ ਨੰਬਰ ਤੇ ਹੈ ਤੇ ਸਾਡੇ ਨਾਲ ਪੰਗਾ ਨਾ ਲਓ, ਬਚ ਜਾਓ ਜੇ ਬਚ ਸਕਦੇ ਹੋ। ਜੇ ਅਸੀਂ ਤੁਹਾਡੇ ਪੇਜਰ ਬਲਾਸਟ ਕਰ ਸਕਦੇ ਹਾਂ, ਜੇ ਤੁਹਾਡਾ ਅਸੀਂ ਫਲਸਤੀਨ ਦਾ ਵੱਡਾ ਲੜਾਕੂ ਲੀਡਰ ਜਿਹੜਾ ਹਾਨੀਆ ਹਾਨੀਆ ਕਰਕੇ ਸੀ ਉਹ ਮਾਰਿਆ ਗਿਆ ਈਰਾਨ ਦੇ ਵਿੱਚ, ਤੇ ਆਪਾਂ ਜੇ ਉਹਨੂੰ ਵੀ ਮਾਰ ਸਕਦੇ ਹਾਂ, ਤੁਹਾਡੇ ਪੇਜਰ ਬਲਾਸਟ ਕਰ ਸਕਦੇ ਹਾਂ, ਤੁਹਾਡੇ ਦੇਸ਼ਾਂ ਦੇ ਵਿੱਚ ਆਹ ਕੁਝ ਕਰ ਸਕਦੇ ਹਾਂ, ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਸੋ ਫਲਸਤੀਨ ਦਾ ਸਾਥ ਦੇਣਾ ਬੰਦ ਕਰ ਦਿਓ। ਇਹ ਇੱਕ ਤਰ੍ਹਾਂ ਦੀ ਚੇਤਾਵਨੀ ਹੋ ਸਕਦੀ ਹੈ, ਪਰ ਇਹਨੇ ਨਵੇਂ ਰਾਹ ਖੋਲ੍ਹ ਦਿੱਤੇ ਹੈ ਜੋ ਮੈਂ ਤੁਹਾਨੂੰ ਪਹਿਲਾਂ ਡਿਸਕਸ ਕਰਕੇ ਹਟਿਆ ਆਪਾਂ।
ਜੀ, ਜੇ ਨਵੇਂ ਰਾਹਾਂ ਦੀ ਗੱਲ ਕਰੀਏ, ਉਹ ਤਾਂ ਕਹਿ ਲਓ ਕਿ ਪੇਜਰ ਸੀਗਾ ਜੋ ਕਹਿ ਲਓ ਕਿ ਉਨੀ ਵੀ ਟੈਕਨੋਲੋਜੀ ਨਹੀਂ ਸੀਗੀ ਜਿਸ ਨੂੰ ਕੰਟਰੋਲ ਕੀਤਾ ਜਾ ਸਕੇ, ਪਰ ਮੋਬਾਈਲ ਹੋ ਗਿਆ, ਲੈਪਟਾਪ ਹੋ ਗਿਆ, ਇਹ ਤਾਂ ਕਹਿ ਲਓ ਕਿ ਕਾਫੀ ਨਵੀਂ ਟੈਕਨੋਲੋਜੀ ਨੇ, ਐਡਵਾਂਸ ਟੈਕਨੋਲੋਜੀ ਨੇ, ਇਹਨਾਂ ਦਾ ਬੜੀ ਆਸਾਨੀ ਦੇ ਨਾਲ ਵੀ ਕੰਟਰੋਲ ਕੀਤਾ ਜਾ ਸਕਦਾ ਹੈ।
ਇਸ ਨਾਲ ਲੱਗਦਾ ਨਹੀਂ ਕਿ ਮੋਬਾਈਲ ਫੋਨ, ਲੈਪਟਾਪ ਸਾਰੇ ਕੋਲ ਹੀ ਹੈ ਤੇ ਵੱਡੀ ਤਬਾਹੀ ਤਾਂ ਹੁਣ ਕਹਿ ਲਓ ਕਿ ਇਹ ਤੋਂ ਕੋਈ ਬੰਦਾ ਦੂਰ ਹੀ ਨਹੀਂ ਹੈਗਾ ਫਿਰ ਤਾਂ ਅੱਜ ਦੇ ਟਾਈਮ ਵਿੱਚ ਸਾਰੇ ਕੋਲ ਫੋਨ ਨੇ।
ਹਾਂ, ਬਿਲਕੁਲ ਬਿਲਕੁਲ। ਤੁਸੀਂ ਬੈਠੇ ਹੋ ਫੋਨ ਤੇ, ਤੁਹਾਨੂੰ ਇੱਕ ਨੋਟੀਫਿਕੇਸ਼ਨ ਆਉਂਦਾ ਹੈ ਕਿ ਤੁਸੀਂ ਆਹ ਜਿਹੜੀ ਐਪ ਅਸੀਂ ਦੱਸ ਰਹੇ ਹਾਂ ਇਹਨੂੰ ਇੰਸਟਾਲ ਕਰ ਲਓ, ਇਹਦੇ ਨਾਲ ਤੁਹਾਡੇ ਪੈਸੇ ਬਣਨਗੇ। ਇਹ ਇੱਕ ਜੂਏ ਦੀ ਐਪ ਹੈ ਜਾਂ ਖੇਡਣ ਵਾਲੀ ਐਪ ਹੈ, ਜਾਂ ਫਿਰ ਤੁਸੀਂ ਇਹਦੇ ਨਾਲ ਆਹ ਕੰਮ ਕਰ ਸਕਦੇ ਹੋ, ਉਹਦੇ ਵਿੱਚ ਤੁਹਾਡਾ ਇੰਟਰਸਟ ਹੋਵੇ, ਠੀਕ ਹੈ, ਤੁਸੀਂ ਉਹ ਐਪ ਇੰਸਟਾਲ ਕਰ ਲੈਂਦੇ ਹੋ, ਤੁਹਾਨੂੰ ਪਤਾ ਹੀ ਨਹੀਂ ਉਹਦੇ ਪਿੱਛੇ ਕੀ ਹੈ। ਉਹ ਕਰ ਲਈ, ਉਸ ਤੋਂ ਬਾਅਦ ਫਿਰ ਉਹ ਜਿਹੜਾ ਫੋਨ ਹੈ ਉਹਨਾਂ ਦੇ ਹੱਥ ਦੇ ਵਿੱਚ ਹੈ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਹੈਗੀਆਂ ਤੇ ਤੁਸੀਂ ਜਿਵੇਂ ਕਿਹਾ ਬਿਲਕੁਲ ਸਹੀ ਹੈ ਕਿ ਇਹ ਚੀਜ਼ਾਂ ਅੱਜ ਕੱਲ੍ਹ ਦੀਆਂ ਜਿਹੜੀਆਂ ਉਹ ਜਲਦੀ ਤਰੀਕੇ ਦੇ ਨਾਲ ਜਿਹੜੀਆਂ ਹੈਕ ਹੋ ਸਕਦੀਆਂ ਤੇ ਇਹਨਾਂ ਦੇ ਵਿੱਚ ਵਾਇਰਸ, ਬੱਗ ਜਾਂ ਬੰਬ, ਤਬਾਹੀ ਜਿਹੜੀ ਹੈ ਉਹ ਪਾਈ ਜਾ ਸਕਦੀ ਹੈ।
ਜੀ ਜੀ, ਜਲਦੀ ਸਰ ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਕੋਈ ਇੰਟਰਨੈਸ਼ਨਲ ਇਸ਼ੂ ਆਉਂਦਾ ਹੈ, ਜੀਓਪੋਲਿਟਿਕਸ ਦਾ ਇਸ਼ੂ ਆਉਂਦਾ ਹੈ, ਕਹਿ ਲਓ ਕਿ ਇੰਟਰਨੈਸ਼ਨਲ ਬਿਹੇਵੀਅਰ ਤੋਂ ਗੱਲਬਾਤ ਹੁੰਦੀ ਹੈ, ਤੁਸੀਂ ਕਹਿ ਲਓ ਕਿ ਆਪਣੀ ਜੋ ਰਾਏ ਹੈ, ਆਪਣੇ ਵਿਚਾਰ ਹਨ, ਦਰਸ਼ਕਾਂ ਦੇ ਅੱਗੇ ਰੱਖਦੇ ਹੋ ਤੇ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੇ ਇਹ ਵਿਚਾਰ ਕਾਫੀ ਜ਼ਿਆਦਾ ਪਸੰਦ ਆਉਂਦੇ ਨੇ। ਤੁਹਾਡਾ ਧੰਨਵਾਦ ਕਰਦੇ ਹਾਂ। ਅਜਿਹੇ ਮਸਲਿਆਂ ਤੋਂ ਤੁਹਾਡੇ ਨਾਲ ਜੁੜਦੇ ਰਹਾਂਗੇ। ਹੋਰ ਵੀ ਵੱਡੀ ਅਪਡੇਟ ਇੰਟਰਨੈਸ਼ਨਲ ਇਸ਼ੂ ਲੈ ਕੇ ਆਊਗੀ, ਤੁਹਾਡੇ ਨਾਲ ਦੁਬਾਰਾ ਕਰਾਂਗੇ। ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ ਬਹੁਤ ਬਹੁਤ।